Dhan Guru Ramdas Ji ਦਾ ਜਨਮ ਚੂਨਾ ਮੰਡੀ ਲਾਹੌਰ ਵਿਖੇ ਪਿਤਾ ਹਰੀਦਾਸ ਜੀ ਅਤੇ ਮਾਤਾ ਅਨੂਪੀ ਜੀ ਦੀ ਕੁੱਖੋਂ ਸੰਨ ਪੰਦਰਾਂ ਸੌ ਚੌਂਤੀ ਨੂੰ ਹੋਇਆ। ਮਾਤਾ ਪਿਤਾ ਨੇ ਬੜੇ ਹੀ ਪਿਆਰ ਦੇ ਨਾਲ ਉਹਨਾਂ ਦਾ ਨਾਮ ਜੇਠਾ ਰੱਖਿਆ। ਗੁਰੂ ਰਾਮਦਾਸ ਜੀ ਕੇਵਲ ਤਿੰਨ ਹੀ ਸਾਲਾਂ ਦੇ ਸਨ ਜਦੋਂ ਉਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ, ਤਾਂ ਜਦੋਂ ਗੁਰੂ ਜੀ ਸੱਤ ਸਾਲ ਦੇ ਹੋਏ ਤਾਂ ਉਹਨਾਂ ਦੇ ਪਿਤਾ ਜੀ ਵੀ ਅਕਾਲ ਚਲਾਣਾ ਕਰ ਗਏ। ਘਰ ਦੀ ਆਰਥਿਕ ਸਥਿਤੀ ਬਹੁਤ ਹੀ ਕਮਜ਼ੋਰ ਹੋ ਗਈ। ਇੱਕ ਟਾਈਮ ਦਾ ਪ੍ਰਸ਼ਾਦਾ ਮਿਲਣਾ ਵੀ ਔਖਾ ਹੋ ਗਿਆ। ਸਾਰੇ ਰਿਸ਼ਤੇਦਾਰਾਂ ਅਤੇ ਸਾਕ ਸੰਬੰਧੀਆਂ ਨੇ ਗੁਰੂ ਜੇਠਾ ਜੀ ਦਾ ਸਾਥ ਛੱਡ ਦਿੱਤਾ ਅਤੇ ਮੂੰਹ ਫੇਰ ਲਿਆ। ਇਹ ਸਭ ਦੇਖ ਕੇ ਜੇਠਾ ਜੀ ਦੇ ਨਾਨੀ ਜੀ ਉਹਨਾਂ ਨੂੰ ਆਪਣੇ ਨਾਲ ਲੈ ਗਏ ਅਤੇ ਫਿਰ ਉਹ ਆਪਣੀ ਨਾਨੀ ਜੀ ਦੇ ਨਾਲ ਹੀ ਰਹਿਣ ਲੱਗੇ। ਨਾਨੀ ਜੀ ਨੇ ਜੇਠਾ ਜੀ ਨੂੰ ਘੁੰਗਣੀਆਂ ਬਣਾ ਕੇ ਦੇਣੀਆਂ ਅਤੇ ਗੁਰੂ ਜੇਠਾ ਜੀ ਨੇ ਉਹ ਘੁੰਗਣੀਆਂ ਲਾਹੌਰ ਦੇ ਬਾਜ਼ਾਰ ਵਿੱਚ ਫੇਰੀ ਲਗਾ ਕੇ ਉੱਚੀ ਹੋਕਾ ਦੇ ਕੇ ਵੇਚਣੀਆਂ ਅਤੇ ਉਸ ਦੇ ਨਾਲ ਹੀ ਘਰ ਦਾ ਰੋਟੀ ਪਾਣੀ ਚੱਲਦਾ ਸੀ। ਕੁਝ ਸਮੇਂ ਬਾਅਦ ਨਾਨੀ ਜੀ ਉਹਨਾਂ ਨੂੰ ਪਿੰਡ ਬਾਸਰਕੇ ਯਾਨੀ ਕਿ ਅੰਮ੍ਰਿਤਸਰ ਨੇੜੇ ਲੈ ਆਏ। ਉੱਥੇ ਵੀ ਗੁਰੂ ਜੇਠਾ ਜੀ ਨੇ ਘੁੰਗਣੀਆਂ ਵੇਚਣੀਆਂ, ਉਸ ਨਾਲ ਹੀ ਘਰ ਦਾ ਗੁਜ਼ਾਰਾ ਹੋਣਾ। ਘੁੰਗਣੀਆਂ ਵੇਚਣ ਦੇ ਨਾਲ ਨਾਲ ਜੇਠਾ ਜੀ ਉੱਥੇ ਰਹਿੰਦੇ ਮਹਾਂਪੁਰਖਾਂ ਦੀ ਸੰਗਤ ਵੀ ਕਰਦੇ ਅਤੇ ਸੰਗਤ ਕਰਕੇ ਬਹੁਤ ਖੁਸ਼ ਹੁੰਦੇ। ਇੱਕ ਦਿਨ ਭਾਈ ਜੇਠਾ ਜੀ ਦੇਖਦੇ ਨੇ ਕਿ ਸੰਗਤ ਬਾਸਰਕੇ ਤੋਂ ਹੁੰਦੀ ਹੋਈ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਜਾ ਰਹੀ ਸੀ। ਉਹਨਾਂ ਸੰਗਤਾਂ ਵੱਲ ਦੇਖ ਕੇ ਉਹਨਾਂ ਦੇ ਮਨ ਵਿੱਚ ਵੀ ਚਾਅ ਉੱਠਿਆ ਅਤੇ ਉਹ ਵੀ ਸੰਗਤ ਦੇ ਨਾਲ ਹੀ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਚੱਲ ਤੁਰੇ। ਉੱਥੇ ਭਾਈ ਜੇਠਾ ਜੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਕੇ ਇੰਨੇ ਜ਼ਿਆਦਾ ਨਿਹਾਲ ਹੋਏ ਕਿ ਕੁਝ ਸਮਾਂ ਉਹਨਾਂ ਦੇ ਕੋਲ ਹੀ ਰੁਕਣ ਦਾ ਫੈਸਲਾ ਕਰ ਲਿਆ। ਜਿਸ ਟੋਕਰੀ ਨਾਲ ਉਹ ਲਾਹੌਰ ਦੇ ਬਾਜ਼ਾਰ ਦੇ ਵਿੱਚ ਘੁੰਗਣੀਆਂ ਵੇਚਦੇ ਸਨ, ਉਸੇ ਹੀ ਟੋਕਰੀ ਦੇ ਨਾਲ ਫਿਰ ਗੋਇੰਦਵਾਲ ਸਾਹਿਬ ਵਿਖੇ ਚੱਲ ਰਹੀ ਸੇਵਾ ਦੇ ਵਿੱਚ ਕਦੇ ਇੱਟਾਂ ਤੇ ਕਦੇ ਮਿੱਟੀ ਢੋਣ ਦੀ ਸੇਵਾ ਵਿੱਚ ਹਿੱਸਾ ਪਾਇਆ। ਫਿਰ ਕੁਝ ਸਮੇਂ ਬਾਅਦ ਭਾਈ ਜੇਠਾ ਜੀ ਦੇ ਨਾਨੀ ਜੀ ਵੀ ਅਕਾਲ ਚਲਾਣਾ ਕਰ ਗਏ। ਇਹ ਸਭ ਦੇਖਦਿਆਂ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ ਆਪਣੇ ਕੋਲ ਹੀ ਰੱਖ ਲਿਆ। ਹੁਣ ਭਾਈ ਜੇਠਾ ਜੀ ਗੁਰੂ ਅਮਰਦਾਸ ਜੀ ਦੇ ਹਮੇਸ਼ਾ ਨੇੜੇ ਹੀ ਰਹਿੰਦੇ ਅਤੇ ਉੱਥੇ ਰਹਿ ਕੇ ਸਾਰਾ ਦਿਨ ਆਈ ਹੋਈ ਸੰਗਤ ਦੇ ਨਾਲ ਸੇਵਾ ਕਰਦੇ ਰਹਿੰਦੇ। ਜਦ ਸੰਗਤ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਆਉਂਦੀ ਤਾਂ ਉਹ ਸੰਗਤ ਦੇ ਲਈ ਵਿਛਾਈ ਕਰਦੇ ਅਤੇ ਜਦ ਸੰਗਤ ਦੀਵਾਨ ਵਿੱਚ ਬੈਠੀ ਕੀਰਤਨ ਦਾ ਆਨੰਦ ਮਾਣ ਰਹੀ ਹੁੰਦੀ ਤਾਂ ਭਾਈ ਜੇਠਾ ਜੀ ਉਸ ਵੇਲੇ ਲੰਗਰ ਦੀ ਸੇਵਾ ਕਰਦੇ। ਦੀਵਾਨ ਦੀ ਸਮਾਪਤੀ ਤੋਂ ਬਾਅਦ ਸੰਗਤ ਨੂੰ ਪਹਿਲਾਂ ਲੰਗਰ ਛਕਾਉਂਦੇ ਅਤੇ ਸੰਗਤ ਦੇ ਜਾਣ ਮਗਰੋਂ ਸਾਰੇ ਜੂਠੇ ਭਾਂਡੇ ਵੀ ਆਪ ਮਾਂਜਦੇ। ਸੰਗਤ ਲਈ ਉਹ ਜੋੜਿਆਂ ਦੀ ਸੇਵਾ ਵੀ ਕਰਦੇ।
ਆਈ ਹੋਈ ਸੰਗਤ ਲਈ ਉਹ ਪਾਣੀ ਭਰਦੇ। ਇੱਥੋਂ ਤੱਕ ਕਿ ਜਿਹੜੀ ਸੰਗਤ ਦੇ ਵਿੱਚ ਬਜ਼ੁਰਗ ਲੋਕ ਆਉਂਦੇ, ਉਹਨਾਂ ਦੀਆਂ ਲੱਤਾਂ ਬਾਹਾਂ ਵੀ ਘੁੱਟਦੇ। ਭਾਈ ਜੇਠਾ ਜੀ ਸੇਵਾ ਦੇ ਵਿੱਚ ਇੰਨੇ ਲੀਨ ਰਹਿੰਦੇ ਕਿ ਸੇਵਾ ਹੀ ਉਹਨਾਂ ਲਈ ਉੱਤਮ ਮਨੋਰਥ ਬਣ ਗਿਆ। ਸਮੇਂ ਦੇ ਨਾਲ ਨਾਲ ਭਾਈ ਜੇਠਾ ਜੀ ਹੁਣ ਵੱਡੇ ਵੀ ਹੁੰਦੇ ਗਏ ਅਤੇ ਸੇਵਾ ਦੇ ਵਿੱਚ ਆਪਣੀ ਹੋਰ ਜ਼ਿਆਦਾ ਯੋਗਦਾਨ ਵੀ ਪਾਉਂਦੇ ਗਏ। ਭਾਈ ਜੇਠਾ ਜੀ ਵਾਂਗ ਧੰਨ ਗੁਰੂ ਅਮਰਦਾਸ ਜੀ ਦੀ ਸਭ ਤੋਂ ਛੋਟੀ ਪੁੱਤਰੀ ਬੀਬੀ ਭਾਨੀ ਜੀ ਵੀ ਇਸੇ ਤਰ੍ਹਾਂ ਹੀ ਗੁਰੂ ਜੀ ਦੀ ਸੇਵਾ ਕਰਦੇ। ਬੀਬੀ ਭਾਨੀ ਜੀ ਕਦੇ ਗੁਰੂ ਅਮਰਦਾਸ ਜੀ ਦੀ ਸੇਵਾ ਕਰਦੇ ਅਤੇ ਕਦੇ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ। ਆਈ ਹੋਈ ਸਾਧ ਸੰਗਤ ਲਈ ਲੰਗਰ ਦੇ ਵਿੱਚ ਕੀ ਬਣੇਗਾ, ਇਹ ਸਾਰੀ ਜ਼ਿੰਮੇਵਾਰੀ ਬੀਬੀ ਭਾਨੀ ਜੀ ਦੀ ਸੀ। ਇੱਕ ਵਾਰ ਬੀਬੀ ਭਾਨੀ ਜੀ ਨੇ ਆਪਣੇ ਪਿਤਾ ਗੁਰੂ ਅਮਰਦਾਸ ਜੀ ਨੂੰ ਅੰਮ੍ਰਿਤ ਵੇਲੇ ਭਗਤੀ ਵਿੱਚ ਲੀਨ ਪੀੜ੍ਹੀ ਸਾਹਿਬ ਦੇ ਉੱਪਰ ਬੈਠੇ ਦੇਖਿਆ ਤੇ ਉਹਨਾਂ ਨੇ ਦੇਖਿਆ ਕਿ ਪੀੜ੍ਹੀ ਦਾ ਪਾਵਾ ਟੁੱਟ ਗਿਆ ਤੇ ਉਹਨਾਂ ਨੇ ਜਲਦੀ ਹੀ ਉਸ ਪੀੜ੍ਹੀ ਦੇ ਪਾਵੇ ਹੇਠਾਂ ਆਪਣਾ ਪੈਰ ਕਰ ਦਿੱਤਾ ਤਾਂ ਕਿ ਪਿਤਾ ਜੀ ਦੀ ਭਗਤੀ ਵਿੱਚ ਕੋਈ ਵੀ ਵਿਘਨ ਨਾ ਆ ਸਕੇ। ਜਦ ਬੀਬੀ ਭਾਨੀ ਜੀ ਦੇ ਪੈਰ ਵਿੱਚੋਂ ਹੁਣ ਖੂਨ ਦੀਆਂ ਧਾਰਾਂ ਵਗਣ ਲੱਗੀਆਂ, ਗੁਰੂ ਅਮਰਦਾਸ ਜੀ ਨੇ ਆਪਣੇ ਨੇਤਰ ਖੋਲ੍ਹ ਕੇ ਜਦ ਇਹ ਸਭ ਦੇਖਿਆ ਕਿ ਉਹਨਾਂ ਦੀ ਪਿਆਰੀ ਪੁੱਤਰੀ ਉਹਨਾਂ ਦੇ ਪ੍ਰੇਮ ਦੇ ਵਿੱਚ ਇੰਨੇ ਲਹੂ ਲੁਹਾਨ ਪੈਰ ਦੇ ਨਾਲ ਵੀ ਚੁੱਪ ਸ਼ਾਂਤ ਅਡੋਲ ਖੜੀ ਹੈ। ਗੁਰੂ ਅਮਰਦਾਸ ਜੀ ਨੇ ਫਿਰ ਬੀਬੀ ਭਾਨੀ ਜੀ ਨੂੰ ਪ੍ਰਸੰਨ ਹੋ ਕੇ ਬਹੁਤ ਸਾਰੀਆਂ ਅਸੀਸਾਂ ਦਿੱਤੀਆਂ ਅਤੇ ਇਹ ਵੀ ਕਿਹਾ ਕਿ ਤੁਹਾਡੀ ਕੁੱਲ ਬਹੁਤ ਵਧੇਗੀ, ਜਗਤ ਦਾ ਚਾਨਣ ਮੁਨਾਰਾ ਕਰੇਗੀ ਅਤੇ ਪਾਤਸ਼ਾਹ ਜੀ ਦਾ ਇਹ ਬਚਨ ਅਟਲ ਅਤੇ ਸੱਚ ਹੋਇਆ। ਜਦ ਬੀਬੀ ਭਾਨੀ ਜੀ ਵਿਆਹੁਣ ਯੋਗ ਹੋਏ ਤਾਂ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਦੀ ਮਾਤਾ ਜੀ ਨਾਲ ਸਲਾਹ ਕੀਤੀ ਅਤੇ ਉਹਨਾਂ ਨੂੰ ਪੁੱਛਿਆ ਕਿ ਬੀਬੀ ਭਾਨੀ ਜੀ ਲਈ ਕਿਹੋ ਜਿਹਾ ਵਰ ਹੋਣਾ ਚਾਹੀਦਾ ਹੈ। ਬੀਬੀ ਭਾਨੀ ਜੀ ਦੀ ਮਾਤਾ ਜੀ ਨੇ ਭਾਈ ਜੇਠਾ ਜੀ ਵੱਲ ਦੇਖ ਕੇ ਕਿਹਾ ਕਿ ਭਾਈ ਜੇਠਾ ਜੀ ਵਰਗਾ ਹੋਣਾ ਚਾਹੀਦਾ ਹੈ, ਜੋ ਹਰ ਵੇਲੇ ਆਪਣੀ ਸੇਵਾ ਦੇ ਵਿੱਚ ਹੀ ਮਗਨ ਰਹਿੰਦਾ ਹੈ। ਤਾਂ ਗੁਰੂ ਅਮਰਦਾਸ ਜੀ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਫਿਰ ਇਹੋ ਜਿਹਾ ਤਾਂ ਇਹੀ ਹੋ ਸਕਦਾ ਹੈ। ਤਾਂ ਬੀਬੀ ਭਾਨੀ ਜੀ ਨੇ ਕਿਹਾ, ਫਿਰ ਦੇਰ ਕਿਸ ਗੱਲ ਦੀ, ਆਪ ਇਸ ਸੁਚੱਜੇ ਕਾਰਜ ਨੂੰ ਅੱਗੇ ਵਧਾਓ। ਤਾਂ ਫਿਰ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਅਤੇ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਤੈਅ ਕਰ ਦਿੱਤਾ। ਉਸ ਸਮੇਂ ਭਾਈ ਜੇਠਾ ਜੀ ਦੀ ਉਮਰ ਵੀਹ ਸਾਲ ਦੀ ਸੀ। ਬੀਬੀ ਭਾਨੀ ਜੀ ਆਨੰਦ ਕਾਰਜ ਤੋਂ ਬਾਅਦ ਵੀ ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਦੀ ਸੇਵਾ ਨੂੰ ਹੀ ਪਹਿਲ ਦਿੰਦੇ। ਇੱਕ ਵਾਰ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਦੀ ਸੇਵਾ ਆਰੰਭ ਕੀਤੀ ਅਤੇ ਭਾਈ ਜੇਠਾ ਜੀ ਅਤੇ ਬੀਬੀ ਭਾਨੀ ਜੀ ਨੇ ਇਸ ਸਾਰੀ ਸੇਵਾ ਨੂੰ ਆਪ ਸੰਭਾਲਿਆ। ਇੱਕ ਵਾਰ ਲਾਹੌਰ ਤੋਂ ਸੰਗਤ ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਆਈ ਅਤੇ ਲਾਹੌਰ ਤੋਂ ਸੰਗਤ ਦੇ ਵਿੱਚ ਭਾਈ ਜੇਠਾ ਜੀ ਦੇ ਸਾਕ ਸੰਬੰਧੀ ਵੀ ਆਏ। ਉਹਨਾਂ ਨੇ ਭਾਈ ਜੇਠਾ ਜੀ ਨੂੰ ਮਿਲਣ ਦੀ ਚਾਹ ਰੱਖੀ। ਜਦ ਉਹਨਾਂ ਨੇ ਭਾਈ ਜੇਠਾ ਜੀ ਨੂੰ ਦੇਖਿਆ ਕਿ ਸਿਰ ਤੇ ਟੋਕਰੀ ਹੈ ਅਤੇ ਸਾਰੇ ਕੱਪੜੇ ਹੀ ਉਹਨਾਂ ਦੇ ਚਿੱਕੜ ਨਾਲ ਲਿਬੜੇ ਹੋਏ ਨੇ, ਤਾਂ ਉਹ ਇਹ ਸਭ ਦੇਖ ਕੇ ਭਾਈ ਜੇਠਾ ਜੀ ਨੂੰ ਕਹਿੰਦੇ ਨੇ ਕਿ ਜੇਠਿਆ, ਤੂੰ ਤਾਂ ਗਿੱਲ ਹੀ ਗਾਲ ਦਿੱਤੀ ਹੈ, ਸਾਡੀ ਕੁੱਲ ਦਾ ਨਾਮ ਖਰਾਬ ਕਰ ਦਿੱਤਾ ਹੈ, ਤੂੰ ਇਹ ਕੀ ਕਰ ਰਿਹਾ ਹੈ? ਗੁਰੂ ਅਮਰਦਾਸ ਜੀ ਤਾਂ ਆਪਣੇ ਜਵਾਈ ਦੇ ਕੋਲੋਂ ਚਿੱਕੜ ਦੇ ਟੋਕਰੇ ਚੁਕਵਾ ਰਹੇ ਨੇ।
ਜਦ ਇਸ ਸਭ ਗੱਲ ਦਾ ਪਤਾ ਗੁਰੂ ਅਮਰਦਾਸ ਜੀ ਨੂੰ ਲੱਗਦਾ ਹੈ ਤਾਂ ਗੁਰੂ ਅਮਰਦਾਸ ਜੀ ਆਪ ਉੱਥੇ ਆਉਂਦੇ ਨੇ ਅਤੇ ਉਹਨਾਂ ਲੋਕਾਂ ਨੂੰ ਕਹਿੰਦੇ ਨੇ ਕਿ ਭਲਿਓ ਲੋਕੋ, ਜੇਠੇ ਨੇ ਤੁਹਾਡੀ ਕੁੱਲ ਦੀ ਗਿੱਲ ਨਹੀਂ ਗਾਲੀ, ਸਗੋਂ ਇਸ ਨੇ ਤਾਂ ਆਪਣੇ ਸਿਰ ਉੱਤੇ ਚਿੱਕੜ ਨਾਲ ਭਰੀਆਂ ਟੋਕਰੀਆਂ ਢੋ ਢੋ ਕੇ ਤੁਹਾਡੀ ਕੁੱਲ ਦੀ ਮੈਲ ਸਾਫ਼ ਕਰ ਦੇਣੀ ਹੈ। ਇਹ ਸਭ ਦੇਖ ਕੇ ਭਾਈ ਜੇਠਾ ਜੀ ਗੁਰੂ ਅਮਰਦਾਸ ਜੀ ਦੇ ਅੱਗੇ ਹੱਥ ਜੋੜ ਖੜੇ ਹੋ ਗਏ ਅਤੇ ਮਾਫੀ ਮੰਗਣ ਲੱਗੇ ਕਿ ਮੇਰੇ ਸਾਕ ਸੰਬੰਧੀਆਂ ਨੂੰ ਮਾਫ ਕਰ ਦਿਓ, ਇਹ ਅਣਜਾਣ ਨੇ, ਇਹਨਾਂ ਕੋਲੋਂ ਗਲਤੀ ਹੋਈ ਹੈ, ਇਹਨਾਂ ਨੂੰ ਮਾਫ ਕਰ ਦਿਓ। ਤਾਂ ਗੁਰੂ ਅਮਰਦਾਸ ਜੀ ਨੇ ਫਿਰ ਉਹਨਾਂ ਸਾਰੇ ਲੋਕਾਂ ਨੂੰ ਬਿਠਾ ਕੇ ਲੰਗਰ ਛਕਵਾਇਆ ਅਤੇ ਉਹਨਾਂ ਦੇ ਨਾਲ ਆਦਰ ਸਤਿਕਾਰ ਵਰਤਿਆ। ਹੁਣ ਉਹਨਾਂ ਲੋਕਾਂ ਨੇ ਵੀ ਗੁਰੂ ਅਮਰਦਾਸ ਜੀ ਦੇ ਕੋਲੋਂ ਮਾਫੀ ਮੰਗੀ ਅਤੇ ਇਦਾਂ ਉਹਨਾਂ ਨੇ ਆਪਣੀ ਭੁੱਲ ਬਖਸ਼ਾਈ।